ਵਿਆਹ ਨੂੰ ਕੱਲ੍ਹ ਆਪ ਮੰਨੀ ਆ, ਕਹਿੰਦੀ ਮੈਂ ਆਟੇ 'ਚ ਗੁੰਨ ਕੇ ਸਪਰੇਅ ਦਿੱਤੀ ਇਹਨਾਂ ਨੂੰ। ਇੱਥੋਂ ਘਰੋਂ ਲੀਟਰ ਲਗਾਈ ਹੈ ਚੱਕ ਕੇ, ਸਾਰੇ ਆਟੇ 'ਚ ਪਾਈ ਪਈ ਆਟਾ, ਜਾ ਕੇ ਚੈੱਕ ਕਰ ਲਓ ਵੀਰੇ। ਨਾ ਮੇਰੀ ਮਾਂ ਮੁੜੇ, ਨਾ ਮੇਰਾ ਭਰਾ ਮੁੜੇ। ਆਏ ਮੇਰੇ ਭਰਾਵਾਂ ਦੇ ਨਾਲ ਹੀ ਪਾ ਦੇ ਲੰਮੀ ਉਹਨੂੰ ਵੀ। ਆਏ ਮੇਰਾ ਘਰ ਵੱਢਦਾ ਉਹਨੇ।
ਅੱਜ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਿੰਡ ਗੁਰੂਸਰ ਦੇ ਕੋਲੇ ਢਾਣੀ ਹੈ ਜਿੱਥੇ ਇਹ ਘਟਨਾ ਵਾਪਰੀ ਹੈ। ਇੱਕ ਨੂੰਹ ਨੇ ਆਪਣਾ ਪੂਰਾ ਪਰਿਵਾਰ ਖਤਮ ਕਰਨ ਲਈ ਆਟੇ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਹੈ, ਜਾਣੀ ਕਿ ਸਪਰੇਅ ਮਿਲਾ ਦਿੱਤੀ ਹੈ ਤੇ ਦੋ ਪਰਿਵਾਰ ਮੈਂਬਰਾਂ ਦੀ ਮੌਤ ਹੋ ਗਈ ਹੈ ਤੇ ਤੀਜਾ ਜਿਹੜਾ ਉਹ ਮੌਤ ਦੇ ਨਾਲ ਲੜ ਰਿਹਾ ਹੈ। ਤੇ ਕਿਤੇ ਨਾ ਕਿਤੇ ਪਰਿਵਾਰ ਨੇ ਇਹ ਦੱਸਿਆ ਹੈ ਕਿ ਪਹਿਲਾਂ ਵੀ ਪਰਿਵਾਰ ਨੂੰ ਸ਼ੱਕ ਪੈਂਦੀ ਸੀਗੀ। ਤੇ ਕੀ ਐਕਚੁਅਲੀ ਕਹਾਣੀ, ਆਪਾਂ ਜੋ ਪਰਿਵਾਰ
ਇੱਕ ਚਮਕੌਰ ਚਮਕੌਰ ਨਾਂ ਦਾ ਮੁੰਡਾ ਜਿਹਦੇ ਨਾਲ ਇਹਦੀ ਗੱਲਬਾਤ ਪਹਿਲਾਂ ਸੀ, ਤੇ ਇਹ ਤਾਂ ਸਾਨੂੰ ਨਾ ਪਰਿਵਾਰ ਨੂੰ ਪਤਾ ਸੀ ਬਈ ਇਹ ਮੈਰਿਡ ਸੀ। ਹਾਂ, ਇਹ ਪਹਿਲਾਂ ਮੈਰਿਡ ਸੀ, ਉਹਦੇ ਨਾਲ ਵੀ ਕੋਈ ਤਲਾਕ ਨਹੀਂ ਹੋਇਆ, ਕੁਝ ਨਹੀਂ ਹੋਇਆ ਵਾ।
ਮੈਰਿਡ ਸੀ ਪਹਿਲਾਂ?
ਹੁਣ ਉਹਦੇ ਇਹ ਵੀ ਪਤਾ ਲੱਗਦਾ ਵੀ ਉਹ ਬੰਦਾ ਫੜਾ ਕੇ ਗਿਆ ਇੱਥੇ ਆ ਕੇ ਕਹਿੰਦੇ।
ਆ ਜਿਹੜੀ ਜ਼ਹਿਰ ਵਗੈਰਾ?
ਹਾਂ ਜੀ, ਉਹੀ ਬੰਦਾ ਫੜਾ ਕੇ ਗਿਆ ਜੀ ਚਮੜਾ ਚਮਕੌਰ ਸਿੰਘ, ਕਿਤੇ ਰਾਤ ਨੂੰ ਆਇਆ, ਕਹਿੰਦੇ ਵੀ ਉਹ ਫੜਾ ਕੇ ਗਿਆ।
ਰੋਟੀ ਦੇ ਵਿੱਚ ਪਕਾ ਕੇ ਦਿੱਤਾ ਗਿਆ ਜੀ।
ਪਕਾ ਕੇ ਦਿੱਤਾ ਗਿਆ।
ਪਕਾ ਕੇ ਰੋਟੀ ਦੇ ਵਿੱਚ ਖਵਾ ਕੇ ਫੇਰ ਦਿੱਤਾ।
ਪਹਿਲਾਂ ਕਈ ਦਿਨ ਹੋ ਗਏ, ਪਤਾ ਨਹੀਂ ਉਹਨੇ ਦੁੱਧ 'ਚ ਕੀ ਪਾ ਕੇ ਦਿੱਤਾ ਸੀ। ਮੇਰੀ ਮਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ।
ਅੱਛਾ, ਪਹਿਲਾਂ ਵੀ ਦਿੱਤਾ ਗਿਆ?
ਪਹਿਲਾਂ ਦਿੱਤਾ ਸੀ। ਕਹਿੰਦੀ ਪਰਮਜੀਤ, ਕਹਿੰਦੀ ਪਤਾ ਨਹੀਂ ਇਹਨੇ ਨਾ ਦੁੱਧ 'ਚ ਕੁਛ ਪਾਤਾ, ਦੁੱਧ ਕੌੜਾ ਹੋ ਗਿਆ। ਮੈਂ ਮੇਰੀ ਮਾਂ ਨੂੰ ਗਾਲਾਂ ਕੱਢਣ ਲੱਗ ਗਈ, ਮੈਂ ਕਿਹਾ ਤੂੰ ਦੁੱਧ ਡੋਲੀ ਨਾ। ਕਹਿੰਦੀ ਮੈਂ ਤਾਂ ਡੋਲਿਆ ਹੀ। ਹਾਏ, ਮੈਂ ਕਿਹਾ ਤਾਂ ਪਤਾ ਲੈ ਲੈਂਦੇ ਕੀ ਪਾਤਾ ਉਹਨੇ। ਕੱਲ ਜਦੋਂ ਮੈਨੂੰ ਸੁਬਾਹ ਫੋਨ ਕੀਤਾ, ਮੈਂ ਰੌਲਾ ਪਾਉਣ ਲੱਗ ਗਈ, ਮੈਂ ਕਿਹਾ ਇਹਨੇ ਕੁਛ ਦੇਤਾ। ਕੱਲ ਆਪ ਮੰਨੀ ਆ, ਕਹਿੰਦੀ ਮੈਂ ਆਟੇ 'ਚ ਗੁੰਨ ਕੇ ਸਪਰੇਅ ਦਿੱਤੀ ਇਹਨਾਂ ਨੂੰ।
ਅੱਛਾ।
ਇੱਥੋਂ ਘਰੋਂ ਲੀਟਰ ਲਗਾਈ ਹੈ ਚੱਕ ਕੇ, ਸਾਰੇ ਆਟੇ 'ਚ ਪਾਈ ਪਈ ਆਟਾ, ਜਾ ਕੇ ਚੈੱਕ ਕਰ ਲਓ ਵੀਰੇ। ਵੀ ਉਹਦਾ ਕੋਈ ਜ਼ਹਿਰ ਦਿੱਤਾ ਸੀ, ਕੋਈ ਨੀਂਦ ਵਾਲੀਆਂ ਗੋਲੀਆਂ ਦਿੱਤੀਆਂ ਸੀ, ਉਹਨਾਂ ਦਾ ਨਹੀਂ ਮੈਨੂੰ ਪਤਾ ਕੀ ਦਿੱਤਾ। ਕੱਲ ਤਾਂ ਵੀਰੇ ਆਪ ਹੀ ਮੰਨ ਪਈ ਉਹ, ਕਹਿੰਦੀ ਮੈਨੂੰ ਜ਼ਹਿਰ ਦਿੱਤਾ ਮੈਂ ਤਾਂ ਇਹਨਾਂ ਨੂੰ। ਰੁੱਸ ਕੇ ਜਾਵੜੀ ਸੀ, ਘਰੋਂ ਭੱਜ ਗਈ ਸੀ, ਵਾਪਸ ਲਿਆਂਦੀ। ਮੇਰੇ ਵੱਡਾ ਭਰਾ ਭਰਜਾਈ ਲੈ ਕੇ ਆਇਆ ਜਾ ਕੇ, ਉਹਨਾਂ ਨਾਲ ਚੰਗੀ ਭਲੀ ਆਈ ਆ। ਆ ਕੇ ਵਧੀਆ ਮੇਰੇ ਭਰਾ ਨਾਲ ਰਹੀ ਹੈ। ਨਿੱਤ ਕਹਿੰਦੀ ਸੀ ਮੇਰਾ ਢਿੱਡ ਦੁਖਦਾ, ਢਿੱਡ ਦੁਖਦਾ, ਢਿੱਡ ਦੁਖਦੇ ਦੀ ਮੇਰਾ ਭਰਾ ਦਵਾਈ ਦਵਾ ਲਿਆਉਂਦਾ ਸੀ ਪਿੰਡ ਚੋਂ ਜਾ ਕੇ। ਵਧੀਆ ਮੇਰਾ ਭਰਾ ਤਾਂ ਅੱਗੇ ਪਿੱਛੇ ਹੱਥ ਦਿੰਦਾ ਸੀ ਉਹਦੇ। ਕੱਲ੍ਹ ਤਾਂ ਵੀਰੇ ਗਹਿਰੀ ਨੀਂਦ ਹੀ ਸਮਾ ਕੇ ਧਰਤੇ ਸਾਰੇ ਤਿੰਨ ਜੀ ਠੋਕ ਕੇ ਧਰਤੇ ਸਾਡੇ। ਚਾਰ ਮਹੀਨੇ ਹੋਏ ਵੀ ਅਸੀਂ ਆਈ ਨੂੰ, ਇਹ ਤੋਂ ਵੱਧ ਨਹੀਂ ਮੈਂ।
ਮੈਨੂੰ ਤਾਂ ਉਹੀ ਪਤਾ ਸੀ ਵੀ ਉਹਦੇ ਦੁੱਧ ਸਾਰਾ ਕੁਛ ਕੌੜਾ ਹੋਇਆ ਤੇ ਉਹੀ ਦੱਸਿਆ ਸੀਗਾ ਮੈਨੂੰ ਵੀ, ਤੇ ਉਹ ਐਂ ਨਹੀਂ ਪਤਾ ਸੀ ਵੀ ਐਡਾ ਕੁਛ ਕਰ ਦੂਗੀ ਇਹ। ਬਸ ਇੰਨੀ ਗੱਲ ਦਾ ਹੀ ਪਤਾ ਸੀਗਾ ਮੈਨੂੰ ਤਾਂ। ਸੁਬਾਹ ਜਦੋਂ ਫੋਨ ਕੀਤਾ ਮੈਨੂੰ ਕਹਿੰਦੇ ਵੀ ਬਿਮਾਰ ਹੋ ਗਏ ਹੈਗੇ, ਵੀ ਐਂ ਕਰਕੇ ਵੀ ਬਾਹਲੀਆਂ ਉਲਟੀਆਂ ਲੱਗੀਆਂ ਪਈਆਂ, ਤੇ ਮੈਨੂੰ ਲੱਗਿਆ ਸ਼ਾਇਦ ਗਰਮੀ ਨਾਲ ਹੋਣਗੇ, ਤੇ ਜਦੋਂ ਬਾਅਦ 'ਚ ਪਤਾ ਲੱਗਿਆ ਕਹਿੰਦੇ ਉਹ ਤਾਂ ਸਪਰੇਅ ਪਾਤੀ।
ਭਰਾ ਤਾਂ ਮੇਰਾ ਬਠਿੰਡੇ ਜਾਂਦਾ ਹੀ ਪੂਰਾ ਹੋ ਗਿਆ ਸੀ, ਰਾਹ 'ਚ ਅਟੈਕ ਹੋ ਗਿਆ ਸੀ। ਬਠਿੰਡੇ ਉਹਨੂੰ ਮੈਂ ਹੀ ਲੈ ਕੇ ਗਈ ਹਾਂ, ਇਕੱਲੀ ਲੈ ਕੇ ਗਈ ਹਾਂ। ਉੱਥੇ ਜਾ ਕੇ ਸਰਕਾਰੀ ਹਸਪਤਾਲ 'ਚ ਬਸ ਲਿਜਾਂਦੀ ਗਈ, ਨਾਲ ਦੀ ਨਾਲ ਹੀ ਉਹਨੇ ਸਾਹ ਦੇ ਦਿੱਤੇ।
ਉਹ ਤਾਂ ਸਾਰਾ ਨੀਲਾ ਹੋਇਆ ਪਿਆ ਸੀ ਵੀਰੇ, ਸਾਰਾ ਅੱਖਾਂ ਸੁੱਕ ਗਈਆਂ ਸੀ, ਬੁੱਲ ਸਾਰਾ ਸੁੱਕ ਗਿਆ ਸੀ, ਸਾਰਾ ਮੂੰਹ ਸੁੱਕ ਗਿਆ ਸੀ ਉਹਦਾ ਤਾਂ, ਸਾਰਾ ਨੀਲਾ ਨੀਲਾ ਹੋ ਗਿਆ ਸੀ।
ਨੀਲਾ ਹੋ ਗਿਆ ਸੀ। ਮੈਂ ਉੱਥੇ ਡਾਕਟਰ ਨੂੰ ਆਖਿਆ ਸੀਗਾ, ਉੱਥੇ ਮੈਂ ਡਾਕਟਰ ਨੂੰ ਆਖਿਆ, ਮੈਂ ਕਿਹਾ ਕੀ ਇਹ ਕਿਰਲੀ ਕੁਰਲੀ ਨਾ ਡਿੱਗ ਪਈ ਹੋਵੇ। ਡਾਕਟਰ ਕਹਿੰਦੇ ਕਿਰਲੀ ਨਹੀਂ ਡਿੱਗੀ, ਇਹਨੂੰ ਜ਼ਹਿਰ ਦਿੱਤਾ ਗਿਆ। ਉਹਨੂੰ ਕੁਛ ਨਹੀਂ ਮੰਨਦੀ, ਉਹ ਤਾਂ ਬਸ ਆਹੀ ਦੱਸੀ ਜਾਂਦੀ ਹੈ ਮੈਂ ਸਪਰੇਅ ਦਿੱਤੀ ਆ। ਬਾਕੀ ਜਿਹੜੇ ਹੁਣ ਕੋਲੇ ਖੜੇ ਉਹਦਾ, ਮੈਂ ਤਾਂ ਕੱਲ੍ਹ ਦੀ ਉੱਥੋਂ ਆਈ ਹਾਂ, ਉਹਦਾ ਮੈਨੂੰ ਕੋਈ ਪਤਾ ਨਹੀਂ। ਜਿਵੇਂ ਸਾਡੇ ਲੱਦੇ ਪਏ ਆ ਨਾ, ਮੈਂ ਤਾਂ ਕਹਿੰਦੀ ਆਂ ਲੱਦ ਦੇਣ ਉਹਨੂੰ। ਮੇਰੀ ਮੰਗ ਇਹੀ ਆ, ਉਹਦੀ ਮਾਂ ਵੀ ਮਾਰ ਦੇਣ, ਉਹਦਾ ਪਿਓ ਉਹਨੂੰ ਵੀ ਚੱਕ ਦੇਣ। ਮੇਰੀ ਤਾਂ ਇਹੀ ਬੇਨਤੀ ਹੈ, ਜਿਵੇਂ ਮੇਰਾ ਘਰ ਨੂੰ ਜਿੰਦਾ ਲਾਤਾ, ਅੱਜ ਦੇ ਪੱਟੇ ਅਸੀਂ ਰਾਸ ਨਹੀਂ ਆਉਂਦੇ, ਸਾਰੀ ਉਮਰ ਲਈ ਪੱਟ ਤੇ ਅਸੀਂ ਤਾਂ। ਨਾ ਮੇਰੀ ਮਾਂ ਮੁੜੇ, ਨਾ ਮੇਰਾ ਭਰਾ ਮੁੜੇ, ਉਹ ਬੇਵਾ ਜਾਗਣਾ ਵੇਖੇ। ਹਾਏ ਮੇਰੇ ਭਰਾਵਾਂ ਦੇ ਨਾਲ ਹੀ ਪਾ ਦੇ ਲੰਮੀ ਉਹਨੂੰ ਵੀ। ਹਾਏ ਮੈਂ ਤਾਂ ਚਾਹੁੰਦੀ ਹਾਂ ਉਹਨਾਂ ਦਾ ਘਰ ਤਬਾਹ ਕਰ ਦੋ। ਹਾਏ ਮੇਰੀ ਤਾਂ ਮੰਗ ਆ, ਮੇਰੇ ਤਾਂ ਘਰ ਉਹਨਾਂ ਦੇ ਜਿੰਦਾ ਲਾ ਦੋ, ਉਹਨਾਂ ਦੇ ਘਰ ਨੂੰ ਜਿਵੇਂ ਮੇਰੇ ਲਾਤਾ। ਹਾਏ ਹਾਏ ਮੇਰਾ ਘਰ ਵੱਢਤਾ ਉਹਨੇ। ਆਏ ਨਾ ਮੇਰੀ ਮਾਂ ਦੇਵੇ, ਨਾ ਮੇਰਾ ਭਰਾ ਦੇਵੇ ਮੈਨੂੰ। ਆਏ ਮੈਂ ਕੀ ਕਰੂੰਗੀ? ਆਏ ਸਾਡੇ ਘਰ ਨੂੰ ਜਿੰਦਾ ਲਾ ਗਈ ਉਹ। ਹਾਏ ਮੇਰੀ ਮੰਗ ਇਹੀ ਆ ਵੀ ਮੈਨੂੰ ਇਸ ਗੱਲ ਦਾ ਇਨਸਾਫ ਦਵਾ ਦਿਓ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।